ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਬਲਜੀਤ ਨੇ ਸਾਰਿਆਂ ਦੇ ਸਾਹਮਣੇ ਰੋਜੀ ਦਾ ਭੇਦ ਖੋਲ੍ਹਣਾ ਚਾਹਿਆ ਕਿ ਮੰਨੂ ਆਪਣੀ ਮਾਸੀ ਦੇ ਕੋਲ ਰਹਿੰਦੀ ਆ ਤੇ ਰੋਜੀ ਹਮੇਸ਼ਾ ਉਸਦੇ ਨਾਲ ਫੋਨ ਤੇ ਗੱਲ ਕਰਦੀ ਆ, ਤੇ ਇਹ ਗੱਲ ਜਦ ਉਸਨੇ ਸਾਰਿਆਂ ਦੇ ਸਾਹਮਣੇ ਖੋਲ੍ਹੀ ਤੇ ਉਸਨੇ ਧਮਕੀ ਦਿੱਤੀ ਕਿ ਮੈਂ ਵੀਰ ਜੀ ਨੂੰ ਦੱਸ ਕੇ ਤੇ ਹੁਣ ਤੇਰੇ ਛਿੱਤਰ ਪਵਾਵਾਂਗੀ, ਕਿਉਂਕਿ ਤੂੰ ਵੀ ਮੇਰੇ ਚਪੇੜਾਂ ਮਾਰੀਆਂ ਸੀ। ਉਸ ਟਾਈਮ ਰੋਜੀ ਦਾ ਰੰਗ ਉੱਡ ਜਾਂਦਾ ਹੈ। ਉਹ ਸੋਚਦੀ ਆ ਕਿ ਜੇਕਰ ਇਸਨੇ ਸੱਚ ਦੱਸ ਦਿੱਤਾ ਤੇ ਗੁਰਪ੍ਰੀਤ ਨੇ ਤਾਂ ਸੱਚਮੁੱਚ ਹੀ ਮੇਰੇ ਦੁਆਲੇ ਹੋ ਜਾਣਾ ਹੈ। ਸੋ ਜਦ ਸਾਰੇ ਜਾਣੇ ਚਲੇ ਜਾਂਦੇ ਆ ਤੇ ਰੋਜੀ ਬਲਜੀਤ ਨੂੰ ਘੇਰ ਕੇ ਕਹਿੰਦੀ ਆ ਕਿ ਤੈਨੂੰ ਪਹਿਲਾਂ ਵੀ ਪਤਾ ਹੈ ਕਿ ਤੇਰਾ ਮੈਂ ਕੀ ਹਸ਼ਰ ਕੀਤਾ ਸੀ। ਜੇਕਰ ਤੂੰ ਹੁਣ ਕੋਈ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਾਡੇ ਦੋਵਾਂ ਜੀਆਂ ਵਿੱਚ ਕਲੇਸ਼ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਤੇ ਬਲਜੀਤ ਅੱਗੋਂ ਗੁੱਸੇ ਨਾਲ ਕਹਿੰਦੀ ਆ ਕਿ ਕਰ ਲਾ ਜੋ ਤੂੰ ਕਰਨਾ ਏ, ਮੈਂ ਤਾਂ ਦੱਸਾਂਗੀ। ਫਿਰ ਰੋਜੀ ਨੂੰ ਗੁੱਸਾ ਚੜ੍ਹਦਾ ਏ ਤੇ ਰੋਜੀ ਫੇਰ ਉਸਨੂੰ ਫੜ ਕੇ ਕੁੱਟਣ ਲੱਗ ਜਾਂਦੀ ਆ ਤੇ ਉਸਦੇ ਬਹੁਤ ਜ਼ਿਆਦੀਆਂ ਚਪੇੜਾਂ ਮਾਰਦੀ ਆ ਤੇ ਘਰ ਵਿੱਚ ਵੀ ਕੋਈ ਨਹੀਂ ਹੁੰਦਾ ਤੇ ਬਲਜੀਤ ਬਹੁਤ ਹੱਥ ਵੀ ਜੋੜਦੀ ਆ, ਪਰ ਰੋਜੀ ਅੱਗੋਂ ਉਸਨੂੰ ਕਹਿੰਦੀ ਆ ਕਿ ਜਿੰਨਾ ਚਿਰ ਤੂੰ ਇਹ ਗੱਲ ਨਾ ਕਹੀ ਕਿ ਮੈਂ ਸਾਰੀਆਂ ਗੱਲਾਂ ਗੁਰਪ੍ਰੀਤ ਨੂੰ ਨਹੀਂ ਦੱਸਾਂਗੀ, ਓਨਾ ਚਿਰ ਤੈਨੂੰ ਬਸ ਇੱਦਾਂ ਵੱਜੀ ਹੀ ਜਾਣੀਆਂ ਏ। ਤੇ ਬਲਜੀਤ ਡਰਦੀ ਮਾਰੀ ਕਹਿਣ ਲੱਗ ਜਾਂਦੀ ਆ ਕਿ ਮੈਂ ਕੋਈ ਗੱਲ ਨਹੀਂ ਦੱਸਦੀ ਤੇ ਉਹ ਬਹੁਤ ਜ਼ਿਆਦਾ ਉੱਚੀ ਉੱਚੀ ਰੋਂਦੀ ਆ ਤੇ ਉਸਦੇ ਮੂੰਹ ਦੇ ਉੱਤੇ ਨਿਸ਼ਾਨ ਵੀ ਪੈ ਜਾਂਦੇ ਰੋਜੀ ਦੇ ਹੱਥਾਂ ਦੇ। ਸੋ ਜਦ ਉਸਦਾ ਘਰ ਵਾਲਾ ਆਉਂਦਾ ਹੈ ਤੇ ਉਸਨੂੰ ਰੋ ਰੋ ਕੇ ਸਾਰੀ ਗੱਲ ਦੱਸਦੀ ਆ ਕਿ ਅੱਜ ਮੈਨੂੰ ਫੇਰ ਮੇਰੀ ਜਠਾਣੀ ਨੇ ਕੁੱਟਿਆ ਹੈ ਤੇ ਮੈਂ ਹੁਣ ਇਸਦਾ ਬਦਲਾ ਜ਼ਰੂਰ ਲਵਾਂਗੀ। ਪਰ ਸਣੀ ਉਸਨੂੰ ਸਮਝਾਉਂਦਾ ਹੈ ਕਿ ਜੇਕਰ ਤੂੰ ਹੁਣ ਕੋਈ ਵੀ ਗੱਲ ਕੀਤੀ ਤਾਂ ਇਹ ਤੈਨੂੰ ਕੱਲੀ ਨੂੰ ਫਿਰ ਵੀ ਕੁੱਟ ਸਕਦੀ ਆ, ਇਸ ਕਰਕੇ ਤੂੰ ਅਜੇ ਗੱਲਾਂ ਨੂੰ ਢੱਕੀਆਂ ਹੀ ਰਹਿਣ ਦੇ। ਬਲਜੀਤ ਨੂੰ ਵੀ ਲੱਗਦਾ ਹੈ ਕਿ ਜੇਕਰ ਮੈਂ ਹੁਣ ਕੋਈ ਗੱਲ ਛੇੜੀ ਤਾਂ ਰੋਜੀ ਨੇ ਬਾਅਦ ਵਿੱਚ ਵੀ ਮੈਨੂੰ ਕੁੱਟਣਾ ਹੈ ਤੇ ਹੁਣ ਮੈਂ ਚੁੱਪ ਹੀ ਰਹਿੰਦੀ ਆ, ਪਰ ਮੌਕਾ ਆਉਣ ਤੇ ਮੈਂ ਇਸਦੇ ਸਾਰੇ ਭੇਦ ਖੋਲ੍ਹਾਂਗੀ। ਸੋ ਉਸ ਟਾਈਮ ਤਾਂ ਬਲਜੀਤ ਡਰ ਜਾਂਦੀ ਆ। ਰੋਜੀ ਸੋਚਦੀ ਆ ਕਿ ਇਹ ਮੈਨੂੰ ਡਰੀ ਨੂੰ ਹੋਰ ਡਰਾਉਂਦੀ ਆ, ਇਸ ਕਰਕੇ ਮੈਂ ਹੁਣ ਇਸਦੇ ਕੋਲੋਂ ਡਰ ਕੇ ਨਹੀਂ ਰਹਿਣਾ। ਇਸਦੀਆਂ ਬਹੁਤ ਚਲਾਕੀਆਂ ਮੈਂ ਦੇਖ ਲਈਆਂ, ਹੁਣ ਇਸਦੀ ਕੋਈ ਵੀ ਚਲਾਕੀ ਨਹੀਂ ਚੱਲਣੀ। ਤੇ ਉਸਦੀ ਦੂਜੀ ਦਰਾਣੀ ਹਰਪ੍ਰੀਤ ਵੀ ਪੁੱਛਦੀ ਆ ਕਿ ਰੋਜੀ ਨੂੰ, ਤੂੰ ਸੱਚਮੁੱਚ ਹੀ ਮੰਨੂ ਨਾਲ ਗੱਲ ਕਰਦੀ ਆ? ਮੈਂ ਕਿਸੇ ਨਾਲ ਗੱਲ ਨਹੀਂ ਕਰਦੀ, ਕਿਉਂਕਿ ਮਿੰਦੋ ਦਾ ਤੈਨੂੰ ਮੈਂ ਰੋਜ਼ ਮਿਲਾਉਂਦੀ ਆ ਤੇ ਮੈਂ ਉਹ ਵੀ ਗੱਲ ਕਦੀ ਕਿਸੇ ਨੂੰ ਨਹੀਂ ਦੱਸੀ। ਜੇਕਰ ਤੂੰ ਮੈਨੂੰ ਸੱਚ ਦੱਸੇਂਗੀ ਤਾਂ ਮੈਂ ਇਹ ਵੀ ਗੱਲ ਕਿਸੇ ਨੂੰ ਨਹੀਂ ਦੱਸਦੀ। ਤੇ ਰੋਜੀ ਇਮੋਸ਼ਨਲ ਹੋਈ ਹਰਪ੍ਰੀਤ ਨੂੰ ਸਾਰੀ ਗੱਲ ਦੱਸ ਦਿੰਦੀ ਆ ਕਿ ਹਾਂ, ਮੈਂ ਆਪਣੀ ਧੀ ਨਾਲ ਗੱਲ ਕਰ ਲੈਂਦੀ ਆ ਜਦੋਂ ਮੇਰਾ ਦਿਲ ਕਰਦਾ ਏ। ਰੋਜੀ ਹਰਪ੍ਰੀਤ ਦੇ ਅੱਗੇ ਰੋਂਦੀ ਹੋਈ ਇਹ ਗੱਲ ਕਹਿੰਦੀ ਆ ਕਿ ਮੇਰੀਆਂ ਦੋਵੇਂ ਧੀਆਂ ਮੇਰੇ ਤੋਂ ਦੂਰ ਨੇ, ਮੇਰੀ ਔਲਾਦ ਹੁੰਦਿਆਂ ਹੋਇਆਂ ਵੀ ਮੈਂ ਬੇਔਲਾਦ ਹਾਂ, ਜਿਨ੍ਹਾਂ ਦੇ ਔਲਾਦ ਨਹੀਂ ਹੈਗੀ ਉਹਨਾਂ ਨੂੰ ਕੋਈ ਪੁੱਛ ਕੇ ਤਾਂ ਦੇਖੇ। ਸੋ ਇਸ ਤਰੀਕੇ ਨਾਲ ਰੋਜੀ ਰੋਣ ਲੱਗ ਪੈਂਦੀ ਆ, ਪਰ ਹਰਪ੍ਰੀਤ ਉੱਤੋਂ ਉੱਤੋਂ ਹੀ ਉਸਨੂੰ ਉਸਦਾ ਦਰਦ ਜਿਹੜਾ ਵੰਡਾਉਂਦੀ ਆ, ਪਰ ਵਿੱਚੋਂ ਉਸਨੂੰ ਕੋਈ ਵੀ ਇੰਨਾ ਦੁੱਖ ਨਹੀਂ ਹੁੰਦਾ। ਪਰ ਉਹ ਸੱਚਮੁੱਚ ਹੀ ਮਿੰਦੋ ਨੂੰ ਪਿਆਰ ਕਰਨ ਲੱਗ ਪਈ ਆ, ਕਿਉਂਕਿ ਹੁਣ ਮਿੰਦੋ ਨੂੰ ਉਹ ਰੋਜੀ ਨੂੰ ਵੀ ਘੱਟ ਹੀ ਫੜਾਉਂਦੀ ਆ। ਉਹ ਸੋਚਦੀ ਆ ਕਿ ਕਿਤੇ ਮਿੰਦੋ ਸੱਚਮੁੱਚ ਹੀ ਰੋਜੀ ਦੀ ਧੀ ਨਾ ਬਣ ਜਾਵੇ। ਪਰ ਰੋਜੀ ਨੂੰ ਹਮੇਸ਼ਾ ਆਪਣੀਆਂ ਧੀਆਂ ਦੀ ਖਿੱਚ ਰਹਿੰਦੀ ਆ। ਸੋ ਦੇਖਦੇ ਆ ਮੰਨੂ ਤੇ ਰੋਜੀ ਦਾ ਹੁਣ ਕਦੋਂ ਮਿਲਾਪ ਹੋਵੇਗਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।